ਹਾਂਜੀ ਭਰਾਵੋ, ਅੱਜ ਆਪਾਂ ਖੜੇ ਹਾਂ ਸ਼੍ਰੀ ਮੁਕਤਸਰ ਸਾਹਿਬ ਮਹਿੰਦਰਾ ਏਜੰਸੀ 'ਚ। ਤੁਹਾਨੂੰ ਦਿਖਾ ਰਹੇ ਹਾਂ ਭਰਾਵੋ ਸੋਨਾਲੀਕਾ 60, ਸੋਨਾਲੀਕਾ 55 ਟਰੈਕਟਰ DC model, ਨਵੇਂ ਟਾਇਰਾਂ ਦੇ ਵਿੱਚ। ਮਾਡਲ 2004 ਆ ਜੀ, 2,95,000 ਰੁਪਏ ਦੀ ਡਿਮਾਂਡ ਹੈ। ਨਵੇਂ ਟਾਇਰ ਆ ਭਰਾਵੋ, ਦੇਖ ਸਕਦੇ ਹੋ। ਅੱਗੇ ਆ ਜੀ ਪ੍ਰੀਤ 6049, ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ ਜੀ। 2020 ਮਾਡਲ ਆ, 4,35,000 ਰੁਪਏ ਦਾ ਰੇਟ ਆ। ਕੰਡੀਸ਼ਨ ਦੇਖ ਸਕਦੇ ਹੋ ਭਰਾਵੋ, ਜਮਾਂ ਨਵੇਂ ਟਾਇਰਾਂ ਦੇ ਵਿੱਚ ਇਹ ਟਰੈਕਟਰ, ਨਵਾਂ ਟਰੈਕਟਰ ਆ ਭਰਾਵੋ। ਅੱਗੇ ਸੋਨਾਲੀਕਾ 750 ਡਬਲ ਕਲੱਚ 50 ਵਾਲਾ, 2,60,000 ਰੁਪਏ ਡਿਮਾਂਡ ਆ ਭਰਾਵੋ। 2002 ਮਾਡਲ ਆ, ਪਿਛਲੇ ਟਾਇਰ ਇਹਦੇ ਵੀ ਨਵੇਂ ਆ, ਅਗਲੇ ਟਾਇਰ 70 ਕੁ ਪੈਸੇ ਆ। ਅੱਗੇ ਆ ਭਰਾਵੋ ਮਹਿੰਦਰਾ ਅਰਜਨ 605 ਅਲਟਰਾ 1, 2020 ਮਾਡਲ, 6,50,000 ਰੁਪਏ ਡਿਮਾਂਡ ਹੈ ਜੀ। ਨਵੇਂ ਟਾਇਰਾਂ ਦੇ ਵਿੱਚ ਹੈ ਵੀ, ਕੰਡੀਸ਼ਨ ਦੇਖ ਸਕਦੇ ਹੋ। ਟਰੈਕਟਰ ਸੋਹਣਾ ਚੰਗਾ, ਤੁਸੀਂ ਇੱਥੇ ਆ ਕੇ ਇਹਨਾਂ ਟਰੈਕਟਰਾਂ ਬਾਰੇ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਆ ਜੀ power track 4455 BT, power track ਆ ਭਰਾਵੋ, ਪਾਵਰ ਆ ਵੀ, 14 ਮਾਡਲ ਆ, 3.5 ਲੱਖ ਰੁਪਏ ਦੀ ਡਿਮਾਂਡ ਹੈ। ਅੱਗੇ ਗੱਲ ਕਰਦੇ ਹਾਂ ਜੀ ਸੋਨਾਲੀਕਾ 750 DI show ਦੇ ਵਿੱਚ ਆ ਭਰਾਵੋ, 13 ਮਾਡਲ ਆ, 3,75,000 ਰੁਪਏ ਦੀ ਡਿਮਾਂਡ ਹੈ। ਟਾਇਰਾਂ ਦੀ ਗੱਲ ਕਰੀਏ ਜੀ, 60 ਪੈਸੇ ਟਾਇਰ ਆ ਪੱਕੇ ਕੰਪਨੀ ਦੇ। ਸਾਰੇ ਟਰੈਕਟਰ ਬਹੁਤ ਹੀ ਵਧੀਆ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਫ਼ ਪਏ ਆ। ਅੱਗੇ ਆ ਜੀ ਸੋਨਾਲੀਕਾ ਸਾਈਡ ਗੇਅਰ ਦੇ ਵਿੱਚ, ਮਰੂਤੀ ਪੈਡਲਾਂ ਦੇ ਵਿੱਚ ਆ ਗਿਆ ਇਹ 750 ਜੀ, ਪੰਜਾਬ ਨੰਬਰ ਹੈ ਵੀ, 4 ਮਾਡਲ ਆ, 2 ਲੱਖ 2 ਲੱਖ ਤੇ ਰੇਟ ਇਹਦਾ ਵੀਰੋ ਸ਼ੋਅ ਨਹੀਂ ਹੋ ਰਿਹਾ ਚੱਜ ਨਾਲ। ਇਹ ਵੀ ਪੰਜਾਬ ਨੰਬਰ ਟਰੈਕਟਰ ਆ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਭਰਾਵੋ। ਅੱਗੇ ਤੁਹਾਨੂੰ ਸੋਨਾਲੀਕਾ 50 DC model ਹੈ, ਇਹ ਵੀ ਪਾਵਰ ਕੀਤਾ ਹੋਇਆ, 2,25,000, 2000 ਮਾਡਲ। ਅੱਗੇ ਆ ਜੀ ਅਰਜਨ 605 ਅਲਟਰਾ 1, 13 ਮਾਡਲ, 4,65,000 ਰੁਪਏ। ਅੱਗੇ ਆ ਜੀ ਮਹਿੰਦਰਾ ਟਰੈਕਟਰ 265 DI, 14 model, 3,50,000 ਰੁਪਈਆ। ਇਹ ਵੀ ਮੁਕਤਸਰ ਦਾ ਨੰਬਰ ਆ ਜੀ। ਸਾਰੇ ਟਰੈਕਟਰ ਤੁਹਾਨੂੰ ਦਿਖਾ ਦਿੱਤੇ ਆ। ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਤੁਸੀਂ
ਇਹ ਸਾਰੇ ਟਰੈਕਟਰ ਜੀ ਮਹਿੰਦਰਾ ਏਜੰਸੀ ਦੇ ਵਿੱਚ ਖੜੇ ਆ, ਸ਼੍ਰੀ ਮੁਕਤਸਰ ਸਾਹਿਬ ਬਾਈਪਾਸ ਦੇ ਉੱਤੇ ਆ, ਕੱਸੀ ਦੇ ਉੱਤੇ ਮਹਿੰਦਰਾ ਏਜੰਸੀ ਹੈ ਜੀ। ਸੇਲਜ਼ਮੈਨ ਦਾ ਨੰਬਰ ਆਪਾਂ ਵੀਡੀਓ ਦੇ ਵਿੱਚ ਸ਼ੋਅ ਕਰ ਦਿੱਤਾ ਗਾ। ਜੇ ਕਿਸੇ ਵੀਰ ਭਰਾ ਨੇ ਕਿਸੇ ਵੀ ਟਰੈਕਟਰ ਬਾਰੇ, ਨਵੇਂ ਪੁਰਾਣੇ ਬਾਰੇ ਜਾਣਕਾਰੀ ਲੈਣੀ ਆ, ਤੁਸੀਂ ਫੋਨ ਤੇ ਜਾਣਕਾਰੀ ਟਰੈਕਟਰਾਂ ਬਾਰੇ, ਪੁਰਾਣਿਆਂ ਬਾਰੇ, ਸਾਰਿਆਂ ਬਾਰੇ ਪੁੱਛ ਸਕਦੇ ਹੋ। ਇਹ ਸਾਰੇ ਟਰੈਕਟਰ ਏਜੰਸੀ 'ਚ ਕੱਟੇ ਹੋਏ ਆ ਜੀ, ਵਿਕਾਊ ਆ ਜੀ ਸਾਰੇ ਟਰੈਕਟਰ। ਨਵੇਂ ਟਰੈਕਟਰ ਵੀਰਾਂ ਨੇ ਲੈਣ ਕਰਕੇ ਇਹ ਵਿੱਚ ਕੱਟੇ ਆ ਤੇ ਟਰੈਕਟਰਾਂ ਦੇ ਵਿੱਚ ਕੋਈ ਕਮੀ ਨਹੀਂ, ਟਰੈਕਟਰ ਸਾਰੇ ਵਧੀਆ ਟਰੈਕਟਰ ਆ, ਸਾਫ਼ ਕੰਡੀਸ਼ਨ ਦੇ ਵਿੱਚ, ਉੱਚੇ ਉੱਚੇ ਮਾਡਲ ਟਰੈਕਟਰ ਵਿਕਾਊ ਆ ਜੀ।
ਤੇ ਵੀਡੀਓ ਨੂੰ ਦੱਬ ਕੇ ਆਪਣੀ ਨੂੰ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਵੀਰਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ। ਆਪਣਾ ਪੇਜ, YouTube channel ਆਪਣਾ ਫੋਲੋ ਕਰ ਲਓ ਜੀ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।